ਕੀ ਫਾਈਨਲ ਜਜਮੈਂਟ ਆਈ ਆ, ਅ, ਜਿਹੜੀ ਕੋਰਟ ਨੇ ਕਿੰਨਾ ਸ਼ਰਤਾਂ ਦੇ ਉੱਤੇ ਅ, majithia ਸਾਹਿਬ ਨੂੰ ਜਿਹੜੀ ਬੇਲ ਦਿੱਤੀ?
Sir, state had filed application. ਉਹਨਾਂ ਨੇ ਕੰਡੀਸ਼ਨਸ ਲਾਈਆਂ ਸੀ ਕਿ ਮਿਸਟਰ majithia ਨੂੰ ਬਾਰ ਕੀਤਾ ਜਾਵੇ ਕਿ ਉਹ ਸਟੇਟ ਆਫ ਪੰਜਾਬ ਚ ਐਂਟਰ ਨਾ ਕਰਨ ਬੇਲ ਹੋਣ ਤੋਂ ਬਾਅਦ, ਤੇ ਕਿਸੇ ਵੀ ਤਰ੍ਹਾਂ ਕੇਸ ਦੀ ਇਨਵੈਸਟੀਗੇਸ਼ਨ ਨੂੰ ਲੈ ਕੇ ਸੋਸ਼ਲ ਮੀਡੀਆ ਜਾਂ ਇਲੈਕਟ੍ਰੋਨਿਕ ਮੀਡੀਆ ਨੂੰ ਐਡਰੈਸ ਨਾ ਕਰਨ। All the conditions which were sought, the honorable court had declined their all request. Honorable court ਨੇ ਕਿਹਾ ਕਿ ਆਰਟੀਕਲ ਉੱਨੀ ਦੇ ਵਿੱਚ ਆਪਣੀ ਵਿਚਾਰ ਰੱਖਣਾ, ਆਪਣੇ ਵਿਚਾਰਧਾਰਾ ਰੱਖਣਾ ਹੱਕ ਹੈ। Moreover, he is permanent resident of our state of Punjab, political base ਉਹਨਾਂ ਦਾ ਇੱਥੇ ਹੈ। ਇਸ ਕਰਕੇ ਆਨਰੇਬਲ ਕੋਰਟ ਨੇ ਇਹ ਵੀ ਰਿਕੁਐਸਟ ਡਿਕਲਾਈਨ ਕਰਤੀ ਕਿ he can not enter into state of Punjab.
Passport?
Passport already surrendered in first case, passport already surrendered ਹੈ ਜੀ। ਸੋ ਜਿੰਨੀਆਂ ਉਹਨਾਂ ਨੇ ਕੰਡੀਸ਼ਨਸ ਲਾਈਆਂ ਸੀ, ਜੋ ਉਹਨਾਂ ਨੇ ਮੰਗ ਕੀਤੀ ਸੀ, ਆਨਰੇਬਲ ਕੋਰਟ ਡਿਕਲਾਈਨ, ਤੇ ਉਹਨਾਂ ਨੂੰ ਦੋ ਲੱਖ ਰੁਪਏ ਦੇ ਜਿਹੜੇ ਹੈ ਬੇਲ ਬੌਂਡ ਤੇ ਮੁਚਲਕੇ ਤੇ ਛੱਡਣ ਦਾ ਹੁਕਮ ਕੀਤਾ ਗਿਆ।
ਨਿੱਜੀ ਮੁਚੱਲਕਾ ਹੈ?
ਨਹੀਂ ਜੀ, ਉਹ ਛੋਟੀ ਬੌਂਡ।
ਹੁਣ ਅ, ਮਤਲਬ ਰਿਹਾ ਕਰਨ ਦਾ ਆਦੇਸ਼ ਜਾਰੀ ਹੋ ਚੁੱਕੇ ਹੈ?
ਹਾਂਜੀ ਹਾਂਜੀ ਹੋ ਚੁੱਕਿਆ, ਤਾਂ we are submitting the bail bonds.
ਕਦੋਂ ਕੁ ਤੱਕ ਅ, bikram singh majithia ਜਿਹੜੇ ਨੇ ਜੇਲ੍ਹ ਤੋਂ ਬਾਹਰ ਆ?
ਪ੍ਰੋਬੇਬਲੀ ਜੀ ਅੱਜ ਅੱਜ ਆਫਿਸ ਆਵਰਸ ਦੇ ਵਿੱਚ ਵਿੱਚ।
ਠੀਕ ਹੈ।
ਜੋ ਜ਼ਮਾਨਤ ਹੈ ਜੀ, ਸਿਰਫ ਇੱਕ ਕੰਡੀਸ਼ਨ ਤੇ ਜੋ ਹੈ ਰਿਲੀਜ਼ ਕੀਤਾ ਗਿਆ ਹੈ ਕਿ ਦੋ ਲੱਖ ਰੁਪਏ ਦਾ ਬੇਲ ਬੌਂਡ ਭਰਾਣਾ, ਪ੍ਰਾਪਰਟੀ ਭਰਨੀ ਹੈ, ਉਹ ਅਸੀਂ ਭਰਾ ਰਹੇ ਹਾਂ। ਹੋਰ ਕੋਈ ਕੰਡੀਸ਼ਨਸ ਕਿਸੇ ਤਰ੍ਹਾਂ ਦੀ ਕੋਈ ਵੀ ਆਨਰੇਬਲ ਕੋਰਟ ਵੱਲੋਂ ਨਹੀਂ ਲਗਾਈ ਗਈ। ਇੱਕ ਕੰਡੀਸ਼ਨ ਹੋਰ ਸੀ ਕਿ ਜਦੋਂ ਬਾਹਰ ਆਉਣਗੇ, ਇੱਕ ਐਫੀਡੇਵਿਟ ਦੇਣਗੇ ਮਿਸਟਰ majithia ਕਿ ਉਹਨਾਂ ਦਾ ਪਾਸਪੋਰਟ ਆਲਰੇਡੀ ਦੂਸਰੇ ਕੇਸ ਵਿੱਚ ਸਰੈਂਡਰ ਕੀਤਾ।
ਅ, ਜਿਵੇਂ ਪੰਜਾਬ ਦੇ ਵਿੱਚ ਨਾ ਆਉਣ ਅਜਿਹੀ ਅੰਦਰ ਬਹਿਸ ਹੋਈ, ਉਸ ਦੇ ਉੱਤੇ?
ਉਸ ਤੇ ਕਾਫੀ ਲੰਬੀ ਚੌੜੀ ਬਹਿਸ ਹੋਈ ਜੀ ਕਿ ਸਟੇਟ ਆਫ ਪੰਜਾਬ 'ਚ ਐਂਟਰ ਕਰਨਾ ਆਨਰੇਬਲ ਕੋਰਟ ਨੇ ਮੰਨਿਆ ਕਿ ਸੰਵਿਧਾਨ ਦੇ ਅਨੁਸਾਰ ਉਹਨਾਂ ਦਾ ਹੱਕ ਹੈ ਤੇ ਉਹ ਆਪਣਾ ਇੱਥੋਂ ਦੇ ਵਸਨੀਕ ਨੇ, ਇੱਥੇ ਉਹਨਾਂ ਦੀ ਪੋਲੀਟੀਕਲ ਜੋ ਹੈਗਾ ਅਹ, ਆਪਣਾ ਗਰਾਊਂਡ ਹੈ, ਤਾਂ ਉਹਨਾਂ ਨੂੰ ਆਉਣ ਤੋਂ ਕਿਵੇਂ ਰੋਕਿਆ ਜਾ ਸਕਦਾ? ਇੱਥੋਂ ਦੇ ਵਸਨੀਕ ਨੇ, ਸਟੇਟ ਦੇ ਵਸਨੀਕ ਨੇ।
ਕਿੰਨੀ ਕੁ ਦੇਰ ਚ ਰਿਹਾਈ ਹੋ ਸਕਦੀ ਹੈ bikram?
Sir, ਆਫਿਸ ਆਵਰ ਦੇ ਵਿੱਚ ਵਿੱਚ ਮ- ਅਸੀਂ ਬਸ ਅੱਧੇ ਘੰਟੇ ਦੇ ਅੰਦਰ ਬੇਲ ਬੌਂਡ ਭਰੇ ਜਾਣਗੇ ਜੀ ਉਸ ਤੋਂ ਬਾਅਦ।